ਦੋਸਤੋ, ਪੰਜਾਬੀ ਸਿਨੇਮਾ ਦੀ ਉਹ ਹਸਤੀ ਜਿਸ ਦੀ ਹਰ ਗੱਲ 'ਚ ਹਾਸਾ ਸੀ, ਅੱਜ ਸਾਨੂੰ ਰੁਲਾ ਕੇ ਚਲੀ ਗਈ। ਜਸਵਿੰਦਰ ਭੱਲਾ ਹੁਣ ਸਾਡੇ ਵਿੱਚ ਨਹੀਂ ਰਹੇ। ਦੱਸ ਦਈਏ, ਜਸਵਿੰਦਰ ਭੱਲਾ ਇੱਕ ਐਸਾ ਨਾਮ ਜੋ ਪੰਜਾਬੀ ਫਿਲਮਾਂ ਅਤੇ ਕਾਮੇਡੀ ਦਾ ਪਰਿਆਣਾ ਬਣ ਗਿਆ ਸੀ, ਜਿਹੜੇ ਆਪਣੇ ਅੰਦਾਜ਼ ਨਾਲ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਉਂਦੇ ਸਨ, ਅੱਜ ਉਹੀ ਸਾਰੇ ਪੰਜਾਬ ਨੂੰ ਅਸੂਆਂ 'ਚ ਛੱਡ ਗਏ। ਦੱਸਦੀਏ, ਪੰਜਾਬੀ ਫਿਲਮ ਇੰਡਸਟਰੀ ਵਿੱਚ ਜਸਵਿੰਦਰ ਭੱਲਾ ਨੇ ਉਹ ਮਕਾਮ ਹਾਸਲ ਕੀਤਾ ਜੋ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ। ਚਾਹੇ ਫਿਲਮ ਕੈਰੀ ਔਨ ਜੱਟਾ ਹੋਵੇ ਜਾਂ ਜੱਟ ਐਂਡ ਜੂਲੀਅਟ, ਹਰ ਰੋਲ 'ਚ ਉਹਨਾਂ ਦੀ ਕਾਮੇਡੀ ਨੇ ਲੋਕਾਂ ਨੂੰ ਹੱਸ-ਹੱਸ ਕੇ ਲੋਟਪੋਟ ਕਰ ਦਿੱਤਾ ਹੈ। ਭੱਲਾ ਜੀ ਸਿਰਫ ਇੱਕ ਕਲਾਕਾਰ ਹੀ ਨਹੀਂ ਸਨ, ਸਗੋਂ ਉਹ ਲੋਕਾਂ ਦੇ ਦਿਲਾਂ ਦੇ ਰਾਜੇ ਸਨ। ਉਹਨਾਂ ਦਾ ਸਧਾਰਨ ਸੁਭਾਅ, ਸਤਿਕਾਰ ਭਰੀ ਗੱਲਬਾਤ ਅਤੇ ਪੰਜਾਬੀ ਸੱਭਿਆਚਾਰ ਨਾਲ ਜੁੜਾਅ ਉਹਨਾਂ ਨੂੰ ਇੱਕ ਲਿਵਿੰਗ ਲੈਜੈਂਡ ਬਣਾਉਂਦਾ ਸੀ। ਪਰ ਅੱਜ ਉਹ ਸਾਨੂੰ ਛੱਡ ਗਏ। ਉਹਨਾਂ ਦੀ ਮੌਤ ਦੀ ਖਬਰ ਨੇ ਨਾ ਸਿਰਫ ਫਿਲਮੀ ਜਗਤ ਨੂੰ, ਸਗੋਂ ਹਰੇਕ ਪੰਜਾਬੀ ਨੂੰ ਹਿਲਾ ਕੇ ਰੱਖ ਦਿੱਤਾ ਹੈ। ਫੈਨਜ਼ ਸੋਸ਼ਲ ਮੀਡੀਆ ਤੇ ਉਹਨਾਂ ਲਈ ਦੁੱਖ ਭਰੀਆਂ ਪੋਸਟਾਂ ਕਰ ਰਹੇ ਨੇ ਤੇ ਸਾਰਾ ਪੰਜਾਬ ਉਹਨਾਂ ਨੂੰ ਨਮ ਅੱਖਾਂ ਨਾਲ ਯਾਦ ਕਰ ਰਿਹਾ ਹੈ। ਜਸਵਿੰਦਰ ਭੱਲਾ ਹੁਣ ਸਾਡੇ।